Sanjay Tandon B J P ਦੇ ਉਮੀਦਵਾਰ ਹੋਣਗੇ ਚੰਡੀਗੜ੍ਹ ਤੋਂ। ਦੱਸ ਕੇ ਚੰਡੀਗੜ੍ਹ ਦੀ ਇੱਕ ਹੀ ਲੋਕ ਸਭਾ ਸੀਟ ਹੈ ਤੇ ਇਸੇ ਦੇ ਵਿਚਾਲੇ ਦੱਸ ਦੇ ਕਿ ਹੁਣ sanjay tandon ਨੂੰ ਉਮੀਦਵਾਰ ਐਲਾਨਿਆ ਹੈ, ਬੀਜੇਪੀ ਨੇ ਐਲਾਨ ਕਰ ਦਿੱਤਾ ਹੈ। ਚੰਡੀਗੜ੍ਹ ਸੀਟ ਤੋਂ ਪਹਿਲਾਂ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਸੀਗੀਆਂ ਕਿ ਕੌਣ ਉਮੀਦਵਾਰ ਹੋਏਗਾ, ਪਰ ਬੀਜੇਪੀ ਨੇ ਆਪਣੇ ਪੱਤੇ ਖੋਲ ਦਿੱਤੇ ਨੇ। ਚੰਡੀਗੜ੍ਹ ਤੋਂ sanjay tandon B J P ਉਮੀਦਵਾਰ ਹੋਣਗੇ। ਵੱਡੀ ਖਬਰ ਦਾ ਜ਼ਿਕਰ ਕਰ ਰਹੇ ਹਾਂ, ਇੱਕ ਲੋਕ ਸਭਾ ਸੀਟ ਹੈ ਚੰਡੀਗੜ੍ਹ ਦੀ ਤੇ ਚੰਡੀਗੜ੍ਹ ਤੋਂ ਬੀਜੇਪੀ ਦੇ ਵੱਲੋਂ ਆਪਣੇ ਪੱਤੇ ਖੋਲ ਦਿੱਤੇ ਗਏ ਨੇ। sanjay tandon ਹੋਣਗੇ ਬੀਜੇਪੀ ਦੇ ਉਮੀਦਵਾਰ। ਹਾਲਾਂਕਿ ਕਾਂਗਰਸ ਦੇ ਵੱਲੋਂ ਆਪਣੇ ਪੱਤੇ ਨਹੀਂ ਖੋਲੇ ਗਏ ਨੇ। ਕਿਆਸਰਾਈਆਂ ਲਗਾਈਆਂ ਜਾਣ ਕਿ ਕਾਂਗਰਸ ਦੇ ਵੱਲੋਂ ਇਸ ਸੀਟ ਤੇ ਕਿਸ ਨੂੰ ਉਮੀਦਵਾਰ ਐਲਾਨਿਆ ਜਾਏਗਾ, ਪਰ ਬੀਜੇਪੀ ਦੇ ਵੱਲੋਂ ਆਪਣੇ ਉਮੀਦਵਾਰ ਦਾ, ਆਪਣੇ ਕੈਂਡੀਡੇਟ ਦਾ ਐਲਾਨ ਕਰ ਦਿੱਤਾ ਹੈ। sanjay tandon ਹੋਣਗੇ ਬੀਜੇਪੀ ਦੇ ਉਮੀਦਵਾਰ। ਚੰਡੀਗੜ੍ਹ ਤੋਂ Kirron Kher ਦੀ ਟਿਕਟ ਕੱਟੀ ਗਈ ਹੈ ਤੇ ਚੰਡੀਗੜ੍ਹ ਤੋਂ ਮੌਜੂਦਾ ਸਾਂਸਦ ਨੇ Kirron Kher. ਦੱਸਦੇ ਕਿ ਦੋ ਹਜ਼ਾਰ ਚੌਦਾਂ ਲੋਕ ਸਭਾ ਚੋਣਾਂ ਵੀ Kirron Kher ਤੋਂ ਵੱਲੋਂ ਜਿੱਤੀਆਂ ਗਈਆਂ ਸੀਗੀਆਂ। ਦੋ ਹਜ਼ਾਰ ਉੱਨੀ ਤੋਂ ਮੁੜ ਤੋਂ ਬੀਜੇਪੀ ਨੇ ਜੋ Kirron Kher ਨੂੰ ਚੋਣ ਮੈਦਾਨ 'ਚ ਉਤਾਰਿਆ ਸੀਗਾ, ਉਦੋਂ ਵੀ Kirron Kher ਦੇ ਵੱਲੋਂ ਜਿੱਤ ਪ੍ਰਾਪਤ ਕੀਤੀ ਗਈ ਸੀ ਤੇ ਹੁਣ ਦੱਸਦੇ ਕਿ ਚੰਡੀਗੜ੍ਹ ਤੋਂ Kirron Kher ਦੀ ਟਿਕਟ ਕੱਟ ਲਈ ਗਈ ਹੈ। ਹੁਣ sanjay tandon ਹੋਣਗੇ ਬੀਜੇਪੀ ਦੇ ਅਗਲੇ ਉਮੀਦਵਾਰ। ਹਾਲਾਂਕਿ ਹੁਣ ਜੋ ਹੈ ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਦਾ ਅਲਾਇੰਸ ਨਹੀਂ ਹੈ। ਇਸ ਦੇ ਵਿਚਾਲੇ ਹੁਣ ਪਹਿਲੀ ਵਾਰ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਵੀ ਚੰਡੀਗੜ੍ਹ ਸੀਟ ਤੋਂ ਆਪਣਾ ਕੈਂਡੀਡੇਟ ਐਲਾਨਿਆ ਜਾਏਗਾ। ਪਰ ਵੱਡੀ ਖਬਰ ਦਾ ਜ਼ਿਕਰ ਕਰ ਰਹੇ ਹਾਂ, ਚੰਡੀਗੜ੍ਹ ਤੋਂ sanjay tandon ਨੂੰ ਟਿਕਟ ਦੇ ਦਿੱਤੀ ਗਈ ਹੈ, ਬੀਜੇਪੀ ਦੇ ਉਮੀਦਵਾਰ ਐਲਾਨੇ ਜਾਣਗੇ। ਹਾਲਾਂਕਿ ਹੋਰ ਕਿਸੇ ਪਾਰਟੀ ਦੇ ਵੱਲੋਂ ਹੁਣ ਤੱਕ ਪੱਤੇ ਨਹੀਂ ਖੋਲੇ ਗਏ ਨੇ ਕਿ ਚੰਡੀਗੜ੍ਹ ਲੋਕ ਸਭਾ ਸੀਟ ਤੋਂ ਹੋਰ ਪਾਰਟੀਆਂ ਦਾ ਉਮੀਦਵਾਰ ਕੌਣ ਹੋਏਗਾ, ਪਰ ਚੰਡੀਗੜ੍ਹ ਤੋਂ sanjay tandon ਨੂੰ ਬੀਜੇਪੀ ਦੇ ਵੱਲੋਂ ਟਿਕਟ ਦੇ ਦਿੱਤੀ ਗਈ ਹੈ। ਹਾਲਾਂਕਿ ਕਿਆਸਰਾਈਆਂ ਪਹਿਲਾਂ ਵੀ ਲਗਾਈਆਂ ਜਾਣ ਸੀਗੀਆਂ ਕਿ ਕਿਤੇ ਨਾ ਕਿਤੇ ਕੰਗਨਾ ਰਣੌਤ ਚੰਡੀਗੜ੍ਹ ਸੀਟ ਤੋਂ ਉਮੀਦਵਾਰ ਹੋ ਸਕਦੇ ਨੇ, ਪਰ ਕੰਗਨਾ ਰਣੌਤ ਮੰਡੀ ਸੀਟ ਤੋਂ ਕੈਂਡੀਡੇਟ ਐਲਾਨੇ ਗਏ ਨੇ। ਮੇਰੇ ਨਾਲ ਮੇਰੇ ਸਹਿਯੋਗੀ ਵਿਨੇਸ਼ ਕਟਾਰੀਆ ਫੋਨ ਲਾਈਨ ਤੇ ਮੌਜੂਦ ਨੇ। ਵਿਨੇਸ਼, ਚੰਡੀਗੜ੍ਹ ਤੋਂ sanjay tandon B J P ਦੇ ਉਮੀਦਵਾਰ ਐਲਾਨੇ ਗਏ ਨੇ, Kirron Kher ਦੀ ਟਿਕਟ ਕੱਟੀ ਗਈ ਹੈ।
ਤਾਂ ਦੇਖੋ ਸਰਬਜੋਤ, ਜਿਹੜੀ ਚਰਚਾਵਾਂ ਸੀ ਜਿਹੜੀ ਕੀ ਚੱਲ ਰਹੀਆਂ ਸੀਗੀਆਂ ਕਿ ਜਿਹੜੀ ਬੀਜੇਪੀ ਹੈ ਚੰਡੀਗੜ੍ਹ ਵਿੱਚ sanjay tandon ਇੱਕ ਪੁਖਤਾ ਦਾਅਵੇਦਾਰ ਮੰਨੇ ਜਾ ਰਹੇ ਸੀਗੇ, ਬੀਜੇਪੀ ਦੇ ਕਦਾਵਰ ਨੇਤਾ ਚੰਡੀਗੜ੍ਹ ਦੇ ਅਧਿਅਕਸ਼ ਵੀ ਰਹੇ ਹੈ।
ਹੂੰ
ਤੇ ਇਸ ਤੋਂ ਪਹਿਲਾਂ Kirron Kher ਜਿਹੜੇ ਬੈਕ ਟੂ ਬੈਕ ਦੋ ਵਾਰ ਐਮਪੀ ਜਿੱਤੇ ਸੀਗੇ ਤੇ ਐਕਸਪੈਕਟ ਕੀਤਾ ਜਾ ਰਿਹਾ ਸੀਗਾ ਕਿ ਉਹਨਾਂ ਨੂੰ ਟਿਕਟ ਮਿਲਣ ਦੇ ਚਾਂਸਸ ਘੱਟ ਹੈ, ਇੱਕ ਉਹਨਾਂ ਦੀ ਜਿਹੜੀ ਮੈਡੀਕਲ ਗਰਾਊਂਡ ਸੀ ਉਸ ਬਿਹਾਫ ਤੇ ਵੀ, ਤੇ ਇਸ ਤੋਂ ਇਲਾਵਾ ਜਿਹੜਾ ਪਰਫਾਰਮੈਂਸ ਰਿਕਾਰਡ ਸੀਗਾ, ਕਿਉਂਕਿ ਪਾਸਟ ਵਿੱਚ ਆਪਾਂ ਦੇਖਿਆ ਕਿ ਜਿਹੜੇ ਸੈਲੀਬ੍ਰਿਟੀਜ਼ ਹੈ ਉਹ ਕਨਸਟੀਚੁਐਂਸੀ ਨੂੰ ਜ਼ਿਆਦਾ ਟਾਈਮ ਨਹੀਂ ਦੇ ਪਾਉਂਦੇ।
ਹੂੰ
ਸਨੀ ਦਿਓਲ ਦਾ ਵੀ ਆਪਾਂ ਦੇਖਿਆ ਬੀਜੇਪੀ ਨੇ ਟਿਕਟ ਕੱਟੀ, ਹਾਲਾਂਕਿ ਉਹਨਾਂ ਨੇ ਪਹਿਲਾਂ ਹੀ ਕਹਿਤਾ ਸੀਗਾ ਕਿ ਉਹ ਚੋਣ ਨਹੀਂ ਲੜਨਗੇ। ਉਸ ਤੋਂ ਬਾਅਦ ਹੁਣ Kirron Kher ਬਾਰੇ ਵੀ ਕਿਹਾ ਜਾ ਰਿਹਾ ਸੀਗਾ, ਪਰ ਜਿਹੜੀਆਂ ਕਿਆਸਰਾਈਆਂ ਦਾ ਬਾਜ਼ਾਰ ਗਰਮ ਸੀ ਕਿ ਦੁਬਾਰਾ ਚੰਡੀਗੜ੍ਹ ਤੋਂ ਕਿਸੇ ਸੈਲੀਬ੍ਰਿਟੀ ਨੂੰ ਬੀਜੇਪੀ ਟਿਕਟ ਦੇ ਸਕਦੀ ਹੈ, ਤੇ ਉਸ ਵਿੱਚ ਕਾਫੀ ਨਾਮਾਂ ਦਾ ਜ਼ਿਕਰ ਚੱਲ ਰਿਹਾ ਸੀਗਾ ਕਿ ਕੰਗਨਾ ਰਣੌਤ ਉਮੀਦਵਾਰ ਹੋ ਸਕਦੀ ਹੈ ਜਾਂ ਕੋਈ ਪੈਰਾਸ਼ੂਟ ਕੈਂਡੀਡੇਟ ਹੋ ਸਕਦਾ ਹੈ, ਪਰ ਜਿਹੜੇ ਬੀਜੇਪੀ ਨੇ ਸਾਰੀਆਂ ਕਿਆਸਰਾਈਆਂ ਤੇ ਵਿਰਾਮ ਲਗਾਤਾ ਤੇ sanjay tandon ਜਿਹੜੇ ਕਿ ਬੀਜੇਪੀ ਦੇ ਕਦਾਵਰ ਨੇਤਾ ਮੰਨੇ ਜਾਂਦੇ ਆ ਚੰਡੀਗੜ੍ਹ ਬੀਜੇਪੀ ਦੇ, ਉਹਨਾਂ ਨੂੰ ਟਿਕਟ ਦਾ ਐਲਾਨ ਕਰਤਾ।
ਹੂੰ ਹੂੰ
ਤੇ ਇਸ ਤੋਂ ਇਲਾਵਾ ਸਰਬਜੋਤ, ਖਾਸ ਗੱਲ ਇਹ ਵੀ ਹੈ ਕਿ news18 punjab ਨੇ ਵੀ ਜਿਹੜਾ ਆਪਦਾ ਇੱਕ ਪ੍ਰੋਗਰਾਮ ਚਲਾਇਆ ਸੀ ਟਿਕਟ ਦੇ ਦਾਅਵੇਦਾਰ, ਉਸ ਵਿੱਚ ਉਹਨਾਂ ਨੇ sanjay tandon ਦੀ ਦਾਅਵੇਦਾਰੀ ਦਾ ਬਕਾਇਦਾ ਜ਼ਿਕਰ ਕੀਤਾ ਸੀਗਾ ਕਿ sanjay tandon ਇੱਕ ਪ੍ਰਬਲ ਦਾਅਵੇਦਾਰ ਹੈ ਜੇ Kirron Kher ਨੂੰ ਟਿਕਟ ਨਹੀਂ ਮਿਲਦੀ।
ਹੂੰ ਹੂੰ
ਤੇ ਹੁਣ ਉਸੇ ਤੇ ਹੀ ਬੀਜੇਪੀ ਹਾਈਕਮਾਨ ਵੱਲੋਂ ਮੋਹਰ ਲਾਈ ਗਈ ਹੈ ਤੇ sanjay tandon ਨੂੰ ਜਿਹੜਾ ਹੈ ਚੰਡੀਗੜ੍ਹ ਸੀਟ ਤੋਂ ਟਿਕਟ ਦਿੱਤੀ ਹੈ। ਤੇ ਇਸ ਤੋਂ ਇਲਾਵਾ ਸਰਬ ਸਰਬਜੋਤ, ਇੱਕ ਇੰਟਰਸਟਿੰਗ ਨਾਮ ਸਾਹਮਣੇ ਆਇਆ, ਹਾਲਾਂਕਿ ਉਹ ਪੰਜਾਬ ਜਾਂ ਹਰਿਆਣਾ ਜਾਂ ਚੰਡੀਗੜ੍ਹ ਨਾਲ ਨਹੀਂ ਜੁੜਿਆ ਹੋਇਆ।
ਜੀ
ਐਸ ਐਸ ਆਹਲੂਵਾਲੀਆ ਬੀਜੇਪੀ ਦੇ ਸਿੱਖ ਲੀਡਰ ਹੈ, ਕਾਫੀ ਉਹਨਾਂ ਦਾ ਨਾਰਥ ਈਸਟ ਵਿੱਚ ਬੇਸ ਹੈਗਾ। ਉਹਨਾਂ ਨੂੰ ਬੰਗਾਲ ਦੀ ਆਸਨਸੋਲ ਟਿਕਟ ਤੋਂ ਆਸਨਸੋਲ ਸੀਟ ਤੋਂ ਟਿਕਟ ਦਿੱਤੀ ਗਈ ਹੈ ਤੇ ਇਸ ਕਰਕੇ ਬੀਜੇਪੀ ਨੇ ਅੱਜ ਜਿਹੜੀ ਆਪਾਂ ਕਹਿ ਸਕਦੇ ਆਪਦੀ ਦਸਵੀਂ ਲਿਸਟ ਜਾਰੀ ਕੀਤੀ ਹੈ, ਜਿਸ ਵਿੱਚ ਕਾਫੀ ਯੂਪੀ ਦੇ ਨਾਮ ਵੀ ਹੈਗੇ।
ਹੂੰ ਹੂੰ
ਨੀਰਜ ਸ਼ੇਖਰ ਜਿਹੜੇ ਸਾਬਕਾ ਪ੍ਰਧਾਨ ਮੰਤਰੀ ਚੰਦਰ ਸ਼ੇਖਰ ਦੇ ਬੇਟੇ ਆ, ਉਹਨਾਂ ਨੂੰ ਵੀ ਟਿਕਟ ਦਿੱਤੀ ਗਈ ਹੈ ਬਲੀਆ ਸੀਟ ਤੋਂ, ਤੇ ਬੰਗਾਲ ਦੀ ਇੱਕ ਸੀਟ ਦਾ ਵੀ ਜ਼ਿਕਰ ਕੀਤਾ ਗਿਆ। ਤੇ ਚੰਡੀਗੜ੍ਹ ਦੀ ਜਿਹੜੀ ਸਭ ਤੋਂ ਚਰਚਾ ਵਿੱਚ ਸੀਟ ਪਾਸਟ ਵਿੱਚ ਵੀ ਰਹਿੰਦੀ ਰਹੀ ਹੈ ਤੇ ਮੰਨਿਆ ਜਾਂਦਾ ਹੈ ਕਿ ਇਹ ਹਾਈ ਪ੍ਰੋਫਾਈਲ ਸੀਟਾਂ ਵਿੱਚ ਕਾਊਂਟ ਹੁੰਦੀ ਹੈ। ਭਾਵੇਂ ਪਹਿਲਾਂ ਪਵਨ ਬਾਂਸਲ ਇੱਥੋਂ ਐਮਪੀ ਰਹੇ ਹੈ ਲੰਬਾ ਟਾਈਮ, ਉਹ ਵੀ ਕਾਂਗਰਸ ਦੇ ਬਹੁਤ ਕਦਾਵਰ ਆਗੂ ਹੈ, ਤੇ ਇਸ ਤੋਂ ਇਲਾਵਾ Kirron Kher ਫਿਰ ਬੈਕ ਟੂ ਬੈਕ ਇੱਥੋਂ ਦੋ ਵਾਰੀ ਐਮਪੀ ਰਹੇ, ਤੇ ਹੁਣ sanjay tandon ਜਿਨ੍ਹਾਂ ਦੀ ਕੀ ਚਰਚਾ ਸੀਗੀ, ਉਸ ਤੇ ਅੱਜ ਬੀਜੇਪੀ ਹਾਈ ਕਮਾਨ ਨੇ ਮੋਹਰ ਲਾ ਕੇ sanjay tandon ਨੂੰ ਜਿਹੜੀ ਟਿਕਟ ਦਾ ਐਲਾਨ ਕਰ ਦਿੱਤਾ ਹੈ।
ਹੂੰ
ਜੀ ਸਰਬਜੋਤ।
ਜੀ ਜੀ ਬਹੁਤ ਬਹੁਤ ਸ਼ੁਕਰੀਆ ਵਿਨੇਸ਼ ਸਾਨੂੰ ਤਮਾਮ ਜਾਣਕਾਰੀ ਦੇਣ ਲਈ। ਤੇ ਚੰਡੀਗੜ੍ਹ ਦੇ ਦੱਸਦੇ ਕਿ ਚੰਡੀਗੜ੍ਹ ਦੇ ਕੈਂਡੀਡੇਟ ਦਾ ਐਲਾਨ ਕੀਤਾ ਗਿਆ ਹੈ। ਬੀਜੇਪੀ ਦੇ ਵੱਲੋਂ sanjay tandon ਨੂੰ ਉਮੀਦਵਾਰ ਐਲਾਨਿਆ ਗਿਆ ਹੈ। ਹਾਲਾਂਕਿ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਸੀ ਕਿ ਕਿਸੇ ਸੈਲੀਬ੍ਰਿਟੀ ਨੂੰ ਇਸ ਟਿਕਟ ਤੋਂ ਚੋਣ ਮੈਦਾਨ 'ਚ ਬੀਜੇਪੀ ਉਤਾਰ ਸਕਦੀ ਹੈ।